ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਅੱਜ ਜੀ ਆਪਣੇ ਵੱਜ ਗਏ ਹੈਗੇ ਆ 8 ਤੇ ਜੀ ਆਪਾਂ ਬੱਚਿਆਂ ਨੂੰ ਤੋਰਤਾ ਏ ਸਕੂਲ ਤੇ ਜੀ ਇਹ ਵੀ ਚਲੇ ਗਏ ਨੇ ਸਕੂਲ। ਆਪਾਂ ਉੱਠੇ ਆਂ ਜੀ 5 ਵਜੇ ਦੇ। ਤੇ ਬਾਕੀ ਜੀ ਆਪਾਂ ਹੁਣ ਕਰਦੇ ਆਂ ਰਸੋਈ ਦੀ ਸਫਾਈ ਸਾਰੀ। ਰਸੋਈ ਦੀ ਸਫਾਈ ਕਰਕੇ ਜੀ ਭਾਂਡੇ ਭੂੰਡੇ ਮਾਂਜ ਕੇ ਤੇ ਜੀ ਆਪਾਂ ਕਰਾਂਗੇ ਘਰ ਦੀ ਪੂਰੇ ਦੀ ਸਫਾਈ। ਮੀਂਹ ਕਾਰਨ ਜੀ, ਮੀਂਹ ਬਹੁਤ ਜ਼ਿਆਦਾ ਪੈ ਰਹੇ ਸੀਗੇ, ਇਸ ਕਰਕੇ ਜੀ ਘਰੇ ਘਾਹ ਘੂਹ ਬਹੁਤ ਹੋ ਗਿਆ ਜੀ। ਆਪਣੇ ਇੱਧਰ ਗਾਰਡਨਿੰਗ ਦੇ ਵਿੱਚ ਘਾਹ ਵੀ ਬੜਾ ਹੋ ਗਿਆ ਹੈ ਜੀ ਤੇ ਇੱਥੇ ਪੱਤੇ ਖਿੱਲਰ ਗਏ ਦਰਖਤਾਂ ਦੇ ਉੱਪਰੋਂ ਡਿੱਗ ਕੇ ਜੀ, ਤੇ ਆਪਣੇ ਇੱਥੇ ਬੜਾ ਹੀ ਕੂੜਾ ਖਿੱਲਰ ਗਿਆ ਤੇ ਆਪਾਂ ਇਹ ਸਾਰੀ ਕਰਾਂਗੇ ਸਫਾਈ ਜੀ। ਬਾਕੀ ਆਪਾਂ ਆਪਣੇ ਵਿਹੜੇ ਦੀ ਫਰਸ਼ ਆ ਜਿਹੜੀ ਉਹ ਪਟਾ ਕੇ ਤੇ ਆਪਾਂ ਜੀ ਉਹ ਵੀ ਨਵੀਂ ਲਵਾਉਣੀ ਆ, ਮਿਸਤਰੀ ਵੀ ਲਾਉਣਾ। ਇਸ ਕਰਕੇ ਜੀ ਆਪਾਂ ਥੋੜ੍ਹੀ ਘਣੀ ਪਹਿਲਾਂ ਬਾਹਲਾ ਗੰਦ ਗੁੰਦ ਜਿਹਾ ਚੱਕ ਦਈਏ ਪਰੇ, ਸਫਾਈ ਕਰ ਦਈਏ ਤੇ ਫਿਰ ਆਪਾਂ ਜੀ ਇੱਥੇ ਰੇਤਾ ਬਜਰੀ ਸੀਮਿੰਟ ਸਾਰਾ ਸੁਟਾਵਾਂਗੇ। ਆਪਣੀ ਜੀ ਰਸੋਈ ਦੀ ਹੋ ਗਈ ਹੈ ਸਫਾਈ ਕੰਪਲੀਟ ਤੇ ਹੁਣ ਆਪਾਂ ਜੀ ਲਾਵਾਂਗੇ ਅੰਦਰ ਝਾੜੂ। ਝਾੜੂ ਲਾ ਕੇ ਤੇ ਫਿਰ ਆਪਾਂ ਜੀ ਚੱਲਾਂਗੇ ਬਾਹਰ। ਅੰਦਰੋਂ ਸਾਰਾ ਕੱਢ ਲਈਏ ਕੂੜਾ ਆਪਾਂ, ਫਿਰ ਆਪਾਂ ਜੀ ਬਾਹਰਲਾ ਸੁੰਬਰਾਂਗੇ ਸਾਰਾ। ਇਸ ਤਰ੍ਹਾਂ ਜੀ ਆਪਾਂ ਅੰਦਰੋਂ ਸਾਰਾ ਕੂੜਾ ਕੱਢ ਲਿਆਂਦਾ ਹੈਗਾ ਤੇ ਹੁਣ ਆਪਾਂ ਵਿਹੜੇ ਦੇ ਵਿੱਚ ਝਾੜੂ ਲਾਵਾਂਗੇ ਜੀ। ਵਿਹੜੇ ਦੇ ਵਿੱਚ ਆਪਾਂ ਝਾੜੂ ਲਾ ਕੇ ਫਿਰ ਆਪਾਂ ਜੀ ਇੱਧਰੋਂ ਜਾਵਾਂਗੇ ਆਪਾਂ ਆਪਣੇ ਗਾਰਡਨ ਦੇ ਵਿੱਚ। ਇਹ ਆਪਾਂ ਜੀ ਸਾਰਾ ਕੂੜਾ ਸੁੰਬਰ ਕੇ ਤੇ ਡਸਟਬਿਨ ਦੇ ਵਿੱਚ ਪਾਤਾ ਏ। ਹੁਣ ਆਪਾਂ ਚੱਲੇ ਆਂ ਜੀ ਦੂਸਰੇ ਪਾਸੇ। ਇੱਧਰ ਵੀ ਆਪਾਂ ਜੀ ਇਸ ਤਰ੍ਹਾਂ ਆਪਾਂ ਮੈਟ ਮੂਟ ਸਾਰਾ ਕੁਛ ਝਾੜ ਕੇ ਤੇ ਆਪਾਂ ਰੱਖਤਾ ਤੇ ਹੁਣ ਇੱਥੋਂ ਕਰਾਂਗੇ ਆਪਾਂ ਝਾੜੂ ਸਟਾਰਟ। ਇੱਥੋਂ ਜੀ ਆਪਾਂ ਕਰ ਲਿਆ ਝਾੜੂ ਸਟਾਰਟ। ਇਹ ਵਾਲੀ ਜਿਹੜੀ ਫਰਸ਼ ਆਈ ਆਪਾਂ ਪਟਾ ਕੇ ਤੇ ਆਪਾਂ ਨਵੀਂ ਲਵਾਵਾਂਗੇ ਜੀ ਇੰਟਰਲੋਕ ਤੇ ਪੋਰਚ ਦੇ ਵਿੱਚ ਆਪਾਂ ਲਗਾਵਾਂਗੇ ਜੀ ਪਾਰਕਿੰਗ ਟਾਇਲ। ਬਾਕੀ ਜੀ ਆਪਾਂ ਥੋੜ੍ਹੀ ਘਣੀ ਹੋਰ ਘਰ ਦੀ ਤਿਆਰੀ ਕਰਵਾਵਾਂਗੇ ਜੀ। ਅੰਦਰੋਂ ਸਾਰੀ ਤਿਆਰੀ ਹੈ ਆਪਣੀ ਤੇ ਆਪਾਂ ਬਾਹਰੋਂ ਜੀ ਹੁਣ ਫਰਸ਼ ਲਵਾਵਾਂਗੇ। ਤੇ ਆਪਾਂ ਜੀ ਇਹ ਗਾਰਡਨ ਦੇ ਵਿੱਚੋਂ ਇਸ ਤਰ੍ਹਾਂ ਸਾਫ਼ ਕਰਕੇ, ਦੇਖੋ ਕਿੰਨੇ ਪੱਤੇ ਡਿੱਗੇ ਪਏ ਆ। ਮੀਂਹ ਬਹੁਤ ਪਏ ਆ, ਬਹੁਤ ਬਾਰਿਸ਼ ਆਈਆਂ ਜੀ, ਉਹਦੇ ਕਰਕੇ ਆਪਣੇ ਪੱਤੇ ਪੁੱਤੇ ਡਿੱਗ ਪਏ ਤੇ ਬਹੁਤ ਜ਼ਿਆਦਾ ਗੰਦ ਖਿੱਲਰ ਗਿਆ। ਇਹ ਆਪਾਂ ਸਾਰਾ ਇੱਥੋਂ ਜੀ ਭੈੜਾ ਲੱਗਦਾ ਹੈ ਨਾ ਘਰੇ ਆਪਣੇ, ਤਾਂ ਕਰਕੇ ਜੀ ਇਹਨੂੰ ਆਪਾਂ ਸਾਰੇ ਨੂੰ ਚੱਕ ਦਾਂਗੇ। ਸੁੰਬਰੀ ਦਾ ਤਾਂ ਜੀ ਤੀਜੇ ਚੌਥੇ ਦਿਨ ਹੀ ਹੈ ਤੇ ਇਹ ਦਰਖਤਾਂ ਦੇ ਪੱਤੇ ਡਿੱਗ ਕੇ ਨਾ ਤੇ ਸਫਾਈ ਇਹਦੇ ਥੱਲੇ ਘੱਟ ਰਹਿੰਦੀ ਆ ਤੇ ਇਹਦੇ ਥੱਲੇ ਸਫਾਈ ਤਾਂ ਕਰਕੇ ਜੀ ਕਰਨੀ ਔਖੀ ਹੋ ਜਾਂਦੀ ਆ, ਪੱਤੇ ਪੁੱਤੇ ਡਿੱਗਦੇ ਰਹਿੰਦੇ ਆ ਤਾਂ ਕਰਕੇ। ਹਾਂਜੀ, ਹੁਣ ਆਪਾਂ ਇਹ ਸਾਰੀ ਸਫਾਈ ਕਰਾਂਗੇ। ਇੱਧਰੋਂ ਆਪਾਂ ਜੀ ਸਾਰੇ ਪੱਤੇ ਚੱਕ ਕੇ ਤੇ ਆਪਾਂ ਢੇਰੀ ਲਾ ਦਾਂਗੇ ਜੀ। ਤੇ ਆਪਾਂ ਜੀ ਤੁਹਾਨੂੰ ਵਿੱਚ ਹੋਰ ਦਿਖਾਵਾਂਗੇ, ਤੋਰੀਆਂ ਦੀਆਂ ਵੱਲਾਂ ਦਿਖਾਵਾਂਗੇ ਆਪਾਂ ਤੁਹਾਨੂੰ ਤੇ ਜੀ ਨਾਲੇ ਆਪਾਂ ਤੁਹਾਨੂੰ ਦਿਖਾਵਾਂਗੇ ਆਪਣੇ ਲੱਗੇ ਚੀਕੂ ਤੇ ਇਹ ਸਾਰੇ ਆਪਾਂ ਦਿਖਾਵਾਂਗੇ ਜੀ। ਆਪਾਂ ਸਾਰੇ ਕਰਤੀ ਆ ਸਫਾਈ ਆ। ਦੇਖੋ ਜੀ, ਉਹੀ ਆ ਜੀ, ਕਿੰਨਾ ਸੋਹਣਾ ਲੱਗਣ ਲੱਗਾ। ਪੈਪ ਆਪਾਂ ਰੱਖਤੀ ਆ ਜੀ ਇਸ ਤਰ੍ਹਾਂ ਗੋਲ ਕਰਕੇ ਤੇ ਇਸ ਤਰ੍ਹਾਂ ਹੋ ਗਈ ਜੀ ਆਪਣੀ ਸਫਾਈ। ਤੇ ਇਹ ਜੀ ਆਪਣੇ ਲੱਗੀਆਂ ਤੋਰੀਆਂ, ਇਹਨਾਂ ਬਾਰੇ ਤੁਹਾਨੂੰ ਪੁੱਛਾਂਗੇ ਜੀ ਇੱਕ ਗੱਲ ਤੇ ਤੁਸੀਂ ਸਾਨੂੰ ਦੱਸਿਓ ਜ਼ਰੂਰ ਇਸ ਤਰ੍ਹਾਂ ਜੀ ਆਪਣੀਆਂ ਤੋਰੀਆਂ ਲੱਗਦੀਆਂ ਤਾਂ ਬਹੁਤ ਆ। ਆਹ ਦੇਖੋ ਜੀ, ਕਿੰਨੀ ਸੋਹਣੀ ਤੋਰੀ ਲੱਗੀ, ਨਾਲ ਆਹ ਵੀ ਲੱਗੀ ਤੇ ਆਹ ਤੋਰੀ ਦੇਖੋ ਜੀ, ਇਸ ਤਰ੍ਹਾਂ ਤੋਰੀ ਲੱਗਦੀ ਹੈ ਤੇ ਫਿਰ ਇਸ ਤਰ੍ਹਾਂ ਇਹ ਨਾ ਪੀਲੀ ਪੈ ਜਾਂਦੀ, ਸੁੱਕ ਜਾਂਦੀ ਆ। ਤੇ ਜੀ ਫਿਰ ਇਹ ਸਾਰੀਆਂ ਤੋਰੀਆਂ ਇਸ ਤਰ੍ਹਾਂ ਸੁੱਕ ਜਾਂਦੀਆਂ। ਇਹ ਕਿਉਂ ਸੁੱਕਦੀਆਂ ਜੀ ਤੋਰੀਆਂ, ਇਹ ਸਾਨੂੰ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹਨਾਂ ਵਾਸਤੇ ਅਸੀਂ ਕੀ ਕਰੀਏ ਤੇ ਇਹ ਸਾਡੀਆਂ ਤੋਰੀਆਂ ਲੱਗੀਆਂ ਰਹਿਣ। ਤੇ ਫਿਰ ਤਾਂ ਜੀ ਬਹੁਤ ਵਧੀਆ ਏ। ਹਾਂਜੀ, ਤੇ ਇਹ ਲੱਗਿਆ ਜੀ ਆਪਣੇ ਚੀਕੂ। ਆਹ ਦੇਖੋ ਜੀ, ਲੱਗਦੇ ਬਹੁਤ ਜ਼ਿਆਦਾ ਏ। ਤੇ ਇਹ ਵੀ ਜੀ ਚੰਗੀ ਤਰ੍ਹਾਂ ਪ੍ਰੋਪਰ ਪਕਾਉਣ ਦਾ ਤਰੀਕਾ ਦੱਸਿਓ ਸਾਨੂੰ ਵੀ ਇਹ ਕਿਵੇਂ ਪਕਾਏ ਜਾਂਦੇ ਆ। ਤੇ ਹਾਂਜੀ, ਕਰੜੇ ਬੜੇ ਹੁੰਦੇ ਆ। ਤੇ ਹੁਣ ਆਪਾਂ ਜੀ ਆ ਗਏ ਆ ਕੱਪੜਿਆਂ ਵਾਲੇ ਪਾਸੇ। ਇੱਧਰ ਜੀ ਆਪਾਂ ਹੁਣ ਧੋਵਾਂਗੇ ਕੱਪੜੇ। ਇਸ ਤਰ੍ਹਾਂ ਜੀ ਆਪਣੇ ਕੱਪੜੇ ਵੀ ਅੱਜ ਕਾਫੀ ਜੁੜੇ ਪਏ। ਕੱਪੜੇ ਤਾਂ ਤੁਹਾਨੂੰ ਪਤਾ ਡੇਲੀ ਇੰਨੇ ਇੰਨੇ ਹੋ ਹੀ ਜਾਂਦੇ ਆ ਧੋਣ ਵਾਲੇ। ਤੇ ਬੱਚਿਆਂ ਵਾਲਾ ਘਰ ਆ ਜੀ, ਇਸ ਕਰਕੇ ਸਕੂਲ ਦੀਆਂ ਡਰੈਸਾਂ ਹੋ ਜਾਂਦੀਆਂ, ਘਰੇ ਪਾਏ ਕੱਪੜੇ ਹੋ ਜਾਂਦੇ ਆ। ਹੁਣ ਆਪਾਂ ਜੀ ਨਹਾ ਆਏ ਆ ਤੇ ਹੁਣ ਆਪਾਂ ਜੀ ਸਾਰੇ ਕੰਮ ਕੰਪਲੀਟ ਕਰ ਲਏ। ਹੁਣ ਆਪਾਂ ਹੋ ਗਏ ਆ ਜੀ ਰੈਡੀ, ਆਪਾਂ ਹੋ ਗਏ ਜੀ ਫਰੈਸ਼ ਬਿਲਕੁਲ। ਹੁਣ ਆਪਾਂ ਜੀ ਲੱਗਦੇ ਹਾਂ ਮਸ਼ੀਨ ਤੇ। ਜਿਵੇਂ ਆਪਾਂ ਪਹਿਲਾਂ ਕੰਮ ਕਰਦੇ ਸੀ ਜੀ, ਉਵੇਂ ਆਪਾਂ ਹੁਣ ਕਰਾਂਗੇ ਮਸ਼ੀਨ ਤੇ ਕੰਮ। ਆਪਣਾ ਸੀ ਜੀ ਇਹ ਵਲੌਗ, ਡੇਲੀ ਦੇ ਕੰਮਾਂ ਦਾ ਵਲੌਗ। ਤੇ ਜੀ ਇਹ ਆਪਣਾ ਵਲੌਗ ਤੁਹਾਨੂੰ ਚੰਗਾ ਲੱਗਿਆ, ਵਧੀਆ ਲੱਗਿਆ ਤਾਂ ਜੀ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ। ਜੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਲਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ। ਵੀਡੀਓ।